ਮੈਚ ਹੋ ਰਹੇ ਨੇ ਭਾਰਤ ਪਾਕਿਸਤਾਨ ਦੇ, ਤਾਂ ਬੜੀ ਇਸ ਚੀਜ਼ ਨੂੰ ਲੈ ਕੇ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਤੇ ਹੋਰ ਸੀਨੀਅਰ ਕ੍ਰਿਕਟਰ ਜਿਹੜੇ ਖੇਡਦੇ ਰਹੇ ਖਿਡਾਰੀ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕਿਉਂ ਖੇਡਿਆ ਜਾ ਰਿਹਾ ਮੈਚ। ਇਹਦੇ ਬਾਵਜੂਦ ਵੀ ਮੈਚ ਖੇਡਿਆ ਗਿਆ, ਕੋਈ ਰੁਕਾਵਟ ਨਹੀਂ ਆਈ। ਤੇ ਹੁਣ ਜਦੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਸਿੱਖਾਂ ਦਾ ਜਥਾ ਜਾਣਾ ਸੀ ਤਾਂ ਉਹਦੇ ਤੇ ਪਾਬੰਦੀ ਲਾ ਦਿੱਤੀ ਗਈ ਹੈ। ਇਹ ਤਾਂ ਮੁਗਲਾਂ ਦੇ ਸਮਿਆਂ 'ਚ ਨਹੀਂ ਰੁਕੇ, ਉਹ ਤੋਂ ਬਾਅਦ ਤਾਂ ਕੋਈ ਖਤਰਾ ਨਹੀਂ ਹੋ ਸਕਦਾ ਨਾ। ਉਹਨਾਂ ਵੇਲਿਆਂ 'ਚ ਵੀ ਇਹਨਾਂ ਨੇ ਜਿੱਥੇ ਸਿੱਖੀ ਦਾ ਨਿਸ਼ਾਨਾ ਸੀ, ਸਿੱਖਾਂ ਨੇ ਜਾਣਾ ਸੀ, ਕਦੇ ਡੋਲੇ ਨਹੀਂ, ਕੁਰਬਾਨੀਆਂ ਦਿੱਤੀਆਂ। ਤੇ ਜਿਸ ਤਰੀਕੇ ਨਾਲ ਮੁੱਖ ਮੰਤਰੀ bhagwantmann ਨੇ ਖੁੱਲ੍ਹ ਕੇ ਇਸ ਮੁੱਦੇ ਤੇ ਸਟੈਂਡ ਲਿਆ ਕਿ ਕਿਉਂ ਜਥਿਆਂ ਨੂੰ ਰੋਕਿਆ ਜਾ ਰਿਹਾ, ਸਾਡੀ ਆਸਥਾ ਹੈ, ਪੰਜਾਬੀਆਂ ਨਾਲ ਬਹੁਤ ਵੱਡਾ ਵਿਤਕਰਾ ਹੈ, ਕੇਂਦਰ ਨੂੰ ਨਹੀਂ ਕਰਨਾ ਚਾਹੀਦਾ।
ਹੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜਾਂ ਤਾਂ ਆਪਣੇ ਹੀ ਕਹੇ ਤੋਂ ਪਲਟੇਗੀ ਜਾਂ ਫਿਰ ਪ੍ਰਧਾਨ ਮੰਤਰੀ modi Resign ਦੇਣਗੇ?
ਆਰ ਐਸ ਐਸ ਸੰਘ ਦੇ ਜਿਹੜੇ ਮੁਖੀ ਹੈ, ਉਹਨਾਂ ਨੇ ਸਪਸ਼ਟ ਤੌਰ ਤੇ ਗੱਲ ਕਹੀ ਸੀ ਕਿ ਮੈਂ ਕਿਧਰੇ ਵੀ ਨਹੀਂ ਕਿਹਾ ਕਿ ਪਝੱਤਰ ਸਾਲ ਦੀ ਕੋਈ ਪਾਬੰਦੀ ਹੈ। ਕਹਿੰਦੇ ਮੈਂ ਵੀ ਪਝੱਤਰ ਸਾਲ ਦਾ ਹੋ ਗਿਆ, ਮੇਰੇ ਤੇ ਕੋਈ ਪਾਬੰਦੀ ਨਹੀਂ ਹੈ। ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ modi ਤੇ ਵੀ ਕੋਈ ਪਾਬੰਦੀ ਨਹੀਂ। ਪਾਰਲੀਮੈਂਟ ਦੀਆਂ ਚੋਣਾਂ ਦਾ ਜ਼ਿਕਰ ਕਰਦੇ ਕਿ ਉਦੋਂ ਵੀ ਅਗਵਾਈ ਪ੍ਰਧਾਨ ਮੰਤਰੀ ਨਰਿੰਦਰ modi ਕਰਨਗੇ।
ਹੂੰ ਜੇਕਰ rahulgandhi ਆਏ ਨੇ ਤਾਂ ਦੇਖਿਆ ਜਾਵੇ ਜਿਹੜਾ ਉਹਨਾਂ ਦਾ ਪਿੱਛੇ ਪਰਿਵਾਰ ਦੇ ਨਾਲ ਜੋ ਪਿਛੋਕੜ ਨਾਲ ਜੁੜਿਆ ਹੈ, ਉਹ ਬਹੁਤ ਵੱਡਾ ਇੱਕ ਅਪਰਾਧ ਕਹਿ ਲਓ ਜਾਂ ਬਹੁਤ ਵੱਡੀ ਗੱਲ ਜੁੜੀ ਹੈ। ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਹਨਾਂ ਸਮਿਆਂ ਦੇ ਵਿੱਚ ਮਾਫੀ ਉਸ ਸੰਬੰਧੀ ਮੰਗੀ ਜਾ ਚੁੱਕੀ ਹੈ। rahulgandhi ਉਸ ਤੋਂ ਬਾਅਦ ਤੀਸਰੀ ਪੀੜ੍ਹੀ ਨੇ। ਕਿਵੇਂ ਦੇਖਦੇ ਹੋ ਇੰਨਾ ਲੰਬਾ ਇਸ ਚੀਜ਼ ਨੂੰ ਲੈ ਕੇ ਜਾਇਆ ਜਾ ਰਿਹਾ, ਕਿੱਥੇ ਕੌਣ ਸਹੀ ਹੈ ਤੇ ਕਿੱਥੇ ਕੌਣ ਗਲਤ ਜਾਪਦਾ?
ਜੇ ਤਾਂ rahulgandhi ਇਹ ਕਹਿੰਦਾ ਕਿ ਮੈਂ ਤਾਂ ਸਰੋਪਾ ਲੈਣਾ ਹੀ ਲੈਣਾ ਜੀ, ਫਿਰ ਤਾਂ ਗੱਲ ਸੀ ਵੱਖਰੀ। ਗੁਰਦੁਆਰਾ ਸਾਹਿਬ ਨਤਮਸਤਕ ਹੋਇਆ, ਉੱਥੇ ਜਾ ਕੇ ਜੇ ਸਰੋਪਾ ਦਿੱਤਾ ਗਿਆ, ਸਭ ਤੋਂ ਵੱਡੀ ਗੱਲ ਤਾਂ ਹੈ ਕਿ rahulgandhi ਇਸ ਮੁੱਦੇ ਤੇ ਕੋਈ ਵਾਕਫੀਅਤ ਨਹੀਂ ਰੱਖਦਾ ਸੀ ਕਿ ਕੀ ਸਿਸਟਮ ਅੰਦਰ ਹੈ, ਕੀ ਨਹੀਂ ਹੈ।
ਹੂੰ
ਪਰ ਕੀ ਉਸ ਘੱਲੂਘਾਰੇ ਲਈ, ਉਹ ਮਾਨਵਤਾ ਦਾ ਜੋ ਘਾਣ ਹੋਇਆ ਉਹਦੇ ਲਈ rahulgandhi ਜ਼ਿੰਮੇਵਾਰ ਹੈ? ਕਿਸੇ ਦੀ ਦਾਦੀ ਨੇ ਕੀਤਾ ਹੋਵੇ ਤੇ ਪੋਤਾ ਉਹਦੇ ਲਈ ਜ਼ਿੰਮੇਵਾਰ ਹੋਵੇਗਾ? ਕਿ ਅੱਜ ਇੰਦਰਾ ਗਾਂਧੀ ਨੇ ਮਾੜੀ ਗੱਲ ਕੀਤੀ ਤਾਂ ਕੌਮ ਨੇ ਉਹਨੂੰ ਸਜ਼ਾ ਵੀ ਦੇਤੀ, ਤਾਂ ਫਿਰ rahulgandhi ਨੂੰ ਕਿਉਂ ਇਸ ਮੁੱਦੇ ਨੂੰ ਲੈ ਕੇ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਹੈ? ਸਰੋਪਾ ਦੇਣਾ ਨਾ ਜਾਂ ਨਾ ਦੇਣਾ, ਇਹ ਐਸ ਜੀ ਪੀ ਸੀ ਦੀ ਰਿਸਪੌਂਸਿਬਿਲਟੀ ਬਣਦੀ ਸੀ, ਉਹਨਾਂ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ। ਜੇ ਉਹਨਾਂ ਨੂੰ ਪਤਾ ਸੀ ਕਿ ਨਹੀਂ ਦਿੱਤਾ ਜਾ ਸਕਦਾ ਤਾਂ ਕਿਉਂ ਦਿੱਤਾ ਗਿਆ?
ਸਿਰਫ ਤੇ ਸਿਰਫ ਪੰਜਾਬ ਦਾ ਨਾਂ ਲੈ ਕੇ ਵੀ ਪੰਜਾਬ ਫਲੱਡਸ ਦੇ ਲਈ ਪ੍ਰਧਾਨ ਮੰਤਰੀ ਫੰਡ ਦੇ ਵਿੱਚ ਪੈਸਾ ਜਿਹੜਾ ਉਹ ਇਕੱਠਾ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ।
ਹੂੰ
ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਇਹ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਵੀ ਕਰਕੇ ਗਏ ਆ ਪ੍ਰਧਾਨ ਮੰਤਰੀ ਪੰਜਾਬ ਲਈ ਮਦਦ ਦੇਣ ਵਾਸਤੇ, ਉਹਦੇ 'ਚ ਕਹਿੰਦੇ ਅਜੇ ਤੱਕ ਫੁੱਟੀ ਕੌਡੀ ਨਹੀਂ ਆਈ। ਪਰ ਜੋ ਸਥਿਤੀ ਹੈ ਇਸ ਵੇਲੇ ਪੰਜਾਬ ਦੀ ਬਣੀ ਵੀ ਹੈ, ਵੱਡੀ ਪੱਧਰ ਤੇ ਜਿੱਥੇ ਕਿਤੇ ਹੜ੍ਹ ਦਾ ਪਾਣੀ ਉਤਰ ਵੀ ਰਿਹਾ, ਬਾਰਿਸ਼ਾਂ ਹੋ ਰਹੀਆਂ, ਪੌਂਗ ਡੈਮ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਵੀ ਕੋਈ ਚੌਦਾਂ ਫੁੱਟ ਉੱਪਰ ਜਾ ਰਿਹਾ। ਉਹਦੇ ਪਹਿਲਾਂ ਤੀਹ ਗੇਟ ਖੁੱਲ੍ਹੇ ਪਏ ਫਲੱਡ ਵਾਲੇ, ਹੋਰ ਵੀ ਖੋਲ੍ਹਣੇ ਪੈ ਸਕਦੇ ਆ। ਪਰ ਪਿਛਲੇ ਦਿਨਾਂ 'ਚ ਜਿਹੜਾ ਹੜ੍ਹ ਦਾ ਪਾਣੀ ਉਤਰਿਆ, ਉਹਦੇ ਨਾਲ ਲੋਕਾਂ ਨੂੰ ਇੱਕ ਰਾਹਤ ਤਾਂ ਮਿਲੀ, ਪਰ ਬਿਮਾਰੀਆਂ ਵੱਡੀ ਪੱਧਰ 'ਤੇ ਫੈਲ ਰਹੀਆਂ। ਅਜੇ ਜ਼ਮੀਨਾਂ ਦੀ ਗੱਲ, ਫਸਲਾਂ ਦੀ ਗੱਲ ਤਾਂ ਬਾਅਦ ਦੀ ਗੱਲ ਹੈ, ਆਦਮੀਆਂ ਦੀ ਜ਼ਿੰਦਗੀ ਬਚਾਉਣ ਦਾ ਬੜਾ ਵੱਡਾ ਮਾਮਲਾ ਬਣਿਆ ਹੋਇਆ।
ਹੂੰ
ਸੋ ਵੱਡੀ ਜੰਗ ਲੜੀ ਜਾ ਰਹੀ ਹੈ, ਉਹ ਜੰਗ ਚੋਂ ਕਿੰਨਾ ਜਲਦੀ ਪੰਜਾਬ ਬਾਹਰ ਆ ਸਕੇਗਾ ਇਹ ਤਾਂ ਦੇਖਿਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪਾਕਿਸਤਾਨ ਨੂੰ ਲੈ ਕੇ ਦੋਹਰਾ ਮਾਪਦੰਡ ਹੈ ਜਿਹੜਾ ਉਹ ਅਪਣਾਇਆ ਜਾ ਰਿਹਾ। ਇੱਕ ਪਾਸੇ ਭਾਰਤ ਦੇ ਨਾਲ ਮੈਚ ਹੋ ਰਹੇ ਨੇ ਤੇ ਦੂਸਰੇ ਪਾਸੇ ਜਥੇ ਜਿਹੜੇ ਜਾਣਾ ਚਾਹੁੰਦੇ ਨੇ ਉਹਨਾਂ ਤੇ ਰੋਕ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਖਲਬਲੀ ਹੈ ਜਿਹੜੀ ਉਹ ਮਚ ਚੁੱਕੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਚੱਤਰਵਾਂ ਜਨਮ ਦਿਨ ਅੱਜ, ਪਰ ਗੱਲ ਸਿਆਸਤ ਛੱਡਣ ਦੀ ਹੋਈ ਸੀ ਕਿ ਉਹ ਅਸਤੀਫਾ ਦੇ ਰਹੇ ਨੇ ਜਾਂ ਨਹੀਂ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਵਿਸ਼ੇ ਨੇ, ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਇੱਦਾਂ ਹੀ ਸਤਿਕਾਰ ਨਾਲ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ
ਅਹਿਮ ਮੁੱਦੇ ਆ, ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪਾਕਿਸਤਾਨ ਸਿੱਖ ਜਥੇ ਭੇਜਣ ਦੀ ਜੋ ਗੱਲ ਚੱਲੀ ਤਾਂ ਇਸ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ। ਹਾਲਾਂਕਿ ਪੰਜਾਬ ਸਰਕਾਰ, ਸਿੱਖ ਜਥੇਬੰਦੀਆਂ, ਐਸਜੀਪੀਸੀ ਇਸ ਚੀਜ਼ ਦਾ ਪੱਖ ਪੂਰ ਰਹੇ ਨੇ ਕਿ ਧਾਰਮਿਕ ਪੱਧਰ ਤੋਂ ਇਸ ਚੀਜ਼ ਨੂੰ ਹਾਂ ਕੀਤੀ ਜਾਵੇ ਤੇ ਭੇਜੇ ਜਾਣ ਜਥੇ ਜਿਹੜੇ ਜਾਣਾ ਚਾਹੁੰਦੇ ਨੇ। ਦੂਜੇ ਪਾਸੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਮੈਚ ਹੋ ਰਹੇ ਨੇ ਭਾਰਤ ਪਾਕਿਸਤਾਨ ਦੇ, ਤਾਂ ਬੜੀ ਇਸ ਚੀਜ਼ ਨੂੰ ਲੈ ਕੇ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ, ਅਹਿਮ ਮਾਮਲਾ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਸਿੱਖਾਂ ਦੀ ਆਸਥਾ, ਉਹਨਾਂ ਦੀ ਭਾਵਨਾ ਨਾਲ ਜੁੜਿਆ ਹੋਇਆ ਮਾਮਲਾ। ਜਦੋਂ ਤੁਸੀਂ ਜ਼ਿਕਰ ਕੀਤਾ ਮੈਚ ਦਾ, ਪਿਛਲੇ ਦਿਨਾਂ 'ਚ ਭਾਰਤ ਤੇ ਪਾਕਿਸਤਾਨ ਵਿਚਕਾਰ ਦੁਬਈ 'ਚ ਮੈਚ ਖੇਲਿਆ ਗਿਆ। ਉਸ ਮੁੱਦੇ 'ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਕਿ ਹੋਰ ਸੀਨੀਅਰ ਕ੍ਰਿਕਟਰ ਜਿਹੜੇ ਖੇਡਦੇ ਰਹੇ ਖਿਡਾਰੀ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕਿਉਂ ਖੇਡਿਆ ਜਾ ਰਿਹਾ ਮੈਚ। ਕੋਈ ਹੋਰ ਲੋਕਾਂ ਨੇ ਵੀ ਕਿਹਾ ਕਿ ਮੈਚ ਨਹੀਂ ਹੋਣਾ ਚਾਹੀਦਾ ਭਾਰਤ ਤੇ ਪਾਕਿਸਤਾਨ ਵਿਚਕਾਰ।
ਹੂੰ
ਇਹਦੇ ਬਾਵਜੂਦ ਵੀ ਮੈਚ ਖੇਡਿਆ ਗਿਆ, ਕੋਈ ਰੁਕਾਵਟ ਨਹੀਂ ਆਈ। ਤੇ ਹੁਣ ਜਦੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਸਿੱਖਾਂ ਦਾ ਜਥਾ ਜਾਣਾ ਸੀ ਤਾਂ ਉਹਦੇ 'ਤੇ ਪਾਬੰਦੀ ਲਾ ਦਿੱਤੀ ਗਈ ਹੈ।
ਜੀ
ਇਹ ਪਾਬੰਦੀ ਕਿਉਂ? ਇਸ ਨੂੰ ਲੈ ਕੇ ਵੱਡੇ ਵਿਵਾਦ ਪਿਛਲੇ ਦਿਨਾਂ ਚੋਂ ਬਣੇ ਹੋਏ ਆ। ਸਿੱਖਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਹਮੇਸ਼ਾ ਜਿਹੜਾ ਹੈਗਾ ਉੱਥੇ ਗੁਰੂ ਧਾਮਾਂ ਦੇ ਦਰਸ਼ਨ ਲਈ ਜਾਂਦੇ ਹਾਂ, ਨਤਮਸਤਕ ਹੁੰਦੇ ਹਾਂ, ਸਾਡੀ ਤਾਂ ਬਹੁਤ ਵੱਡੀ ਆਸਥਾ ਹੈ ਔਰ ਇਸ ਨੂੰ ਖੇਡਾਂ ਨਾਲ ਜਾਂ ਇੱਦਾਂ ਦੁਸ਼ਮਣੀ ਨਾਲ ਜੋੜ ਕੇ ਦੇਖਿਆ ਨਹੀਂ ਜਾਣਾ ਚਾਹੀਦਾ।
ਹੂੰ
ਔਰ ਪਿਛਲੇ ਜਦੋਂ ਦਾ ਵੀ ਮੁਲਕ ਦੀ ਵੰਡ ਹੋਈ ਹੈ, ਲਗਾਤਾਰ ਸਾਡੇ ਜਿਹੜੇ ਜਥੇ ਹੈ ਸਿੱਖ ਸ਼ਰਧਾਲੂਆਂ ਦੇ, ਉਹ ਜਾਂਦੇ ਆ ਵੱਖ ਵੱਖ ਗੁਰਦੁਆਰਾ ਸਾਹਿਬਾਂ 'ਚ ਆਪਣੀ ਸ਼ਰਧਾ ਅਨੁਸਾਰ ਜਿਹੜਾ ਨਤਮਸਤਕ ਹੁੰਦੇ ਆ ਔਰ ਮਾਨਵਤਾ ਦੇ ਸੁਨੇਹੇ ਦਾ ਇੱਕ ਵੱਡਾ ਇੱਕ ਪੈਗਾਮ ਜਾਂਦਾ ਉਸ ਯਾਤਰਾ ਤੋਂ। ਜਾਣੀ ਇਹ ਮਹਿਜ਼ ਇੱਕ ਯਾਤਰਾ ਨਹੀਂ ਹੈ, ਸਗੋਂ ਦੇਖਿਆ ਜਾਵੇ ਕਿ ਮਾਨਵਤਾ ਦਾ ਸੁਨੇਹਾ, ਇਸ ਨੂੰ ਰੋਕਿਆ ਜਾਣਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ।
ਹੂੰ
ਹੁਣ ਇਸ ਨੂੰ ਲੈ ਕੇ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਭਾਰਤੀ ਜਨਤਾ ਪਾਰਟੀ ਤਾਂ ਕਹਿ ਰਹੀ ਹੈ ਕਿ ਜੀ ਦੇਖੋ, ਸਿੱਖ ਸ਼ਰਧਾਲੂ ਜਿਨ੍ਹਾਂ ਨੇ ਜਾਣਾ ਸੀ ਉਹਨਾਂ ਦੀ ਸੁਰੱਖਿਆ ਦਾ ਮਾਮਲਾ, ਜਿਹਦੇ ਕਰਕੇ ਇਹ ਰੋਕ ਲਾਈ ਗਈ ਹੈ। ਪਰ ਜੇ ਦੇਖਿਆ ਜਾਵੇ ਜਿਹੜੇ ਜਾਣਾ ਚਾਹੁੰਦੇ, ਜਿਹੜੇ ਜਾ ਰਹੇ ਲਗਾਤਾਰ, ਇਹ ਤਾਂ ਮੁਗਲਾਂ ਦੇ ਸਮੇਂ 'ਚ ਨਹੀਂ ਰੁਕੇ, ਉਹ ਤੋਂ ਬਾਅਦ ਤਾਂ ਕੋਈ ਖਤਰਾ ਨਹੀਂ ਹੋ ਸਕਦਾ ਨਾ।
ਜੀ।
ਉਹਨਾਂ ਵੇਲਿਆਂ 'ਚ ਵੀ ਇਹਨਾਂ ਨੇ ਜਿੱਥੇ ਸਿੱਖੀ ਦਾ ਨਿਸ਼ਾਨਾ ਸੀ, ਸਿੱਖਾਂ ਨੇ ਜਾਣਾ ਸੀ, ਕਦੇ ਡੋਲੇ ਨਹੀਂ, ਕੁਰਬਾਨੀਆਂ ਦਿੱਤੀਆਂ। ਤੇ ਹੁਣ ਜੇ ਗੁਰੂ ਧਾਮਾਂ ਦੇ ਦਰਸ਼ਨ ਲਈ ਜਾ ਰਿਹਾ ਤੇ ਵੱਡੀ ਰੁਕਾਵਟ ਕਿਉਂ ਖੜ੍ਹੀ ਕੀਤੀ ਗਈ ਹੈ? ਔਰ ਇਹਦੇ 'ਚ ਇੱਕ ਗੱਲ ਜਿਹੜੀ ਸਾਫ਼ ਤੌਰ ਤੇ ਹੈ ਕਿ ਸਮੁੱਚਾ ਪੰਜਾਬ, ਦੁਨੀਆ ਭਰ 'ਚ ਬੈਠੇ ਪੰਜਾਬੀ ਸਿੱਖ ਭਾਈਚਾਰਾ ਇਸ ਮਾਮਲੇ ਤੇ ਇੱਕ ਮਤ ਹੈ ਕਿ ਜਥੇ ਜਾਣ ਤੋਂ ਨਹੀਂ ਰੋਕੇ ਜਾਣੇ ਚਾਹੀਦੇ, ਜਾਣ ਦੀ ਆਗਿਆ ਹੋਣੀ ਚਾਹੀਦੀ ਹੈ।
ਹੂੰ ਜੀ।
ਜੇ ਆਪਾਂ ਅੱਜ ਦੀ ਵੀ ਗੱਲ ਕਰੀਏ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਕਾਲਕਾ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਮੰਦਭਾਗੀ ਗੱਲ ਹੈ, ਜਥਿਆਂ ਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਹਿਲਾਂ ਹੀ ਕਹਿ ਚੁੱਕੇ ਹੈ ਗੱਲ ਕਿ ਦੇਖੋ ਜੀ, ਜੇ ਹੋਰ ਸਾਰੇ ਮਾਮਲਿਆਂ ਦੇ ਉੱਤੇ ਮਤਭੇਦ ਹੋ ਸਕਦੇ ਆ, ਪਰ ਜਿੱਥੋਂ ਤੱਕ ਸਵਾਲ ਹੈ ਗੁਰਧਾਮਾਂ ਲਈ ਜਥਿਆਂ ਦਾ ਜਾਣ ਦਾ, ਇਹ ਤਾਂ ਗੈਰ ਮਾਨਵੀ ਵਤੀਰਾ ਹੈ। ਜੇ ਉਹਨਾਂ ਨੂੰ ਰੋਕਿਆ ਗਿਆ, ਜਾਣੇ ਚਾਹੀਦੇ ਕਿਸੇ ਤਰੀਕੇ ਨਾਲ ਵੀ ਰੋਕੇ ਜਾਣ ਦੀ ਕੋਈ ਗੱਲ ਬਣਦੀ ਨਹੀਂ। ਯਾਨੀ ਵੱਖ ਵੱਖ ਹੋਰ ਸਿੱਖ ਜਥੇਬੰਦੀਆਂ ਦੀ ਆਪਾਂ ਗੱਲ ਕਰ ਲਈਏ, ਆਗੂਆਂ ਦੀ ਗੱਲ ਕਰ ਲਈਏ, ਈਵਨ ਕਿ ਧਾਰਮਿਕ ਮਾਮਲਿਆਂ ਤੋਂ ਬਾਹਰ ਜਾ ਕੇ ਵੀ ਜੇ ਆਪਾਂ ਜ਼ਿਕਰ ਕਰੀਏ ਤਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ bhagwantmann ਨੇ ਖੁੱਲ੍ਹ ਕੇ ਇਸ ਮੁੱਦੇ ਤੇ ਸਟੈਂਡ ਲਿਆ ਕਿ ਕਿਉਂ ਜਥਿਆਂ ਨੂੰ ਰੋਕਿਆ ਜਾ ਰਿਹਾ, ਸਾਡੀ ਆਸਥਾ ਹੈ, ਪੰਜਾਬੀਆਂ ਨਾਲ ਬਹੁਤ ਵੱਡਾ ਵਿਤਕਰਾ ਹੈ, ਕੇਂਦਰ ਨੂੰ ਨਹੀਂ ਕਰਨਾ ਚਾਹੀਦਾ।
ਹੂੰ
ਹੁਣ ਮੁੱਖ ਮੰਤਰੀ ਤਾਂ ਸੂਬੇ ਦੇ ਮੁੱਖ ਮੰਤਰੀ ਦੇ ਤੌਰ ਤੇ ਨੁਮਾਇੰਦਗੀ ਕਰਦੇ ਆ, ਕਿਸੇ ਕੋਈ ਧਾਰਮਿਕ ਜਥੇਬੰਦੀ ਜਾਂ ਸੰਸਥਾ ਦੇ ਆਗੂ ਨਹੀਂ ਹੈ।
ਬਿਲਕੁਲ।
ਇੱਕ ਹੋਰ ਆਗੂ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ, ਉਹ ਹੈ ਰੰਧਾਵਾ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ, ਪਾਰਲੀਮੈਂਟ ਮੈਂਬਰ ਹੈ, congress ਦੇ ਸੀਨੀਅਰ ਆਗੂ ਆ, congress ਦੇ ਪ੍ਰਧਾਨ ਵੀ ਰਹੇ ਹੈ, ਕੈਬਨਿਟ ਮੰਤਰੀ ਵੀ ਰਹੇ।
ਜੀ ਜੀ
ਉਹਨਾਂ ਨੇ ਵੀ ਅਮਿਤ ਸ਼ਾਹ ਨੂੰ ਪੱਤਰ ਲਿਖਿਆ, ਪੱਤਰ ਲਿਖ ਕੇ ਆਖਿਆ ਕਿ ਕਿਉਂ ਰੋਕੇ ਗਏ ਜਥੇ ਪਾਕਿਸਤਾਨ ਜਾਣ ਤੋਂ, ਇਜਾਜ਼ਤ ਮਿਲਣੀ ਚਾਹੀਦੀ ਹੈ। ਇਹ ਬਹੁਤ ਵੱਡੀ ਨਾਇਨਸਾਫੀ ਹੈ, ਧੱਕਾ ਹੈ।
ਜੀ ਜੀ
ਜਿਹੜਾ ਆਪਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ, ਉਹਨਾਂ ਵੱਲੋਂ ਵੀ ਅਮਿਤ ਸ਼ਾਹ ਜੀ ਨੂੰ, ਕੇਂਦਰੀ ਗ੍ਰਹਿ ਮੰਤਰੀ ਨੂੰ ਪੱਤਰ ਲਿਖਿਆ ਗਿਆ ਕਿ ਨਾਇਨਸਾਫੀ ਹੈ, ਇਹ ਇਜਾਜ਼ਤ ਹੋਣੀ ਚਾਹੀਦੀ ਹੈ। ਇਹਦੇ ਬਾਵਜੂਦ ਜਾਣੀ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਜੀ ਸੁਰੱਖਿਆ ਨੂੰ ਲੈ ਕੇ ਇਹ ਰੋਕੇ ਗਏ। ਹੁਣ ਜੇ ਗੱਲ ਆਪਾਂ ਸੁਰੱਖਿਆ ਦੀ ਕਰੀਏ, ਕਹਿੰਦੇ ਜੀ ਪਾਕਿਸਤਾਨ ਦੀ ਸਥਿਤੀ ਇਹੋ ਜਿਹੀ ਹੈ। ਇੱਕ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਪਿਛਲੇ ਜਿਹੜਾ ਪਝੱਤਰ ਸਤੱਤਰ ਸਾਲ ਜਿਹੜੇ ਲੰਘੇ ਆ, ਉਹਨਾਂ ਸਾਲਾਂ 'ਚ ਕੋਈ ਇਹ ਕਹਿ ਸਕਦਾ ਕਿ ਪਾਕਿਸਤਾਨ 'ਚ ਕਦੋਂ ਇਸ ਤਰ੍ਹਾਂ ਦੇ ਦੋਸਤਾਂ ਨਾਲ ਸੰਬੰਧ ਸੀ ਕਿ ਉਹਨਾਂ ਦੀ ਕੋਈ ਗਰੰਟੀ ਲੈ ਸਕਦਾ ਹੋਵੇ?
ਆਉਣ ਵਾਲੇ ਸਮੇਂ 'ਚ ਵੀ ਕਦੇ ਕੋਈ ਪਾਕਿਸਤਾਨ ਦੀ ਕੋਈ ਗਰੰਟੀ ਲੈ ਸਕਦਾ, ਪਰ ਇੱਕ ਜਿਹੜੀ ਗਰੰਟੀ ਹੈ ਮਾਨਵਤਾ ਦੀ ਗਰੰਟੀ ਹੈ। ਇਸ ਤਰ੍ਹਾਂ ਸੌਖਾ ਨਹੀਂ ਹੈਗਾ ਸਿੱਖ ਜਥਿਆਂ ਤੇ ਹਮਲਾ ਕਰਨਾ, ਕਿਉਂਕਿ ਬਹੁਤ ਵੱਡਾ ਮਾਨਵੀ ਮਾਮਲਾ, ਕੌਮਾਂਤਰੀ ਪੱਧਰ ਤੇ ਮਾਮਲਾ ਉੱਠੇਗਾ ਇਹ ਜੇ ਕੋਈ ਇੱਦਾਂ ਦੀ ਛੇੜਛਾੜ ਹੋਏਗੀ।
ਜੀ ਜੀ ਹੂੰ ਬਿਲਕੁਲ
ਸੋ ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੈ, ਇਹ ਤਰੀਕੇ ਨਾਲ ਰੋਕਿਆ ਜਾਣਾ ਕਿ ਸੁਰੱਖਿਆ ਦਾ ਮਾਮਲਾ। ਫਿਰ ਸੁਰੱਖਿਆ ਦੀ ਸਾਲ ਨੂੰ, ਛੇ ਮਹੀਨੇ ਨੂੰ, ਦੋ ਸਾਲ ਨੂੰ ਕੋਈ ਗਰੰਟੀ ਲਏਗਾ ਕਿ ਹੁਣ ਨਹੀਂ ਕੁਝ ਹੋਏਗਾ? ਉਹਨਾਂ ਦੇ ਆਪਣੇ ਮੁਲਕ 'ਚ ਕੀ ਕੁਝ ਹੋ ਰਿਹਾ।
ਹੂੰ
ਪਰ ਉਹ ਜੇ ਤਾਂ ਉਹਨਾਂ ਦੀ ਸਰਕਾਰ ਨੇ ਕਿਹਾ ਹੋਵੇ ਕਿ ਜਥੇ ਨਾ ਭੇਜਣ, ਸਾਡੇ ਲਈ ਸਮੱਸਿਆ, ਫਿਰ ਤਾਂ ਸਮਝ ਲੱਗਦੀ ਹੈ। ਇਹ ਸਵਾਲ ਵੀ ਉੱਠ ਰਿਹਾ ਵੀ ਸਾਡੀ ਸਰਕਾਰ ਵੱਲੋਂ ਕਿਉਂ ਰੋਕਿਆ ਜਾ ਰਿਹਾ ਜੀ।
ਜੀ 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 ਸਿੱਧੂ ਸਾਹਿਬ, ਅੱਗੇ ਵਧਾਂਗੇ, ਗੱਲ ਪ੍ਰਧਾਨ ਮੰਤਰੀ ਦੀ ਕਰਾਂਗੇ। ਸਿੱਧੂ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਚੱਤਰ ਸਾਲਾਂ ਦੇ ਹੋ ਗਏ ਨੇ, ਦੇਸ਼ ਦੁਨੀਆ ਤੋਂ ਵਧਾਈਆਂ ਆਈਆਂ, ਟਰੰਪ ਉਹਨਾਂ ਨੇ ਵੀ ਵਧਾਈਆਂ ਦਿੱਤੀਆਂ, ਦਿੱਲੀ ਦੇ ਵਿੱਚ ਭੰਗੜੇ ਪਏ, ਭਾਜਪਾ ਨੇ ਬੜਾ ਜਸ਼ਨ ਮਨਾਇਆ। ਪਰ ਇਸ ਸਭ ਦੇ ਵਿੱਚੋਂ ਗੱਲ ਕਰਾਂਗੇ ਪਚੱਤਰ ਸਾਲਾਂ ਦੇ ਜਿਹੜੇ ਰਾਜਨੀਤਿਕ ਨੂੰ ਲੈ ਕੇ ਉਹਨਾਂ ਨੇ ਵੱਡਾ ਇੱਕ ਫੈਸਲਾ ਲਿਆ ਸੀ ਕਿ ਪਚੱਤਰ ਸਾਲ ਤੋਂ ਬਾਅਦ ਸਿਆਸਤ ਤੋਂ ਜਿਹੜਾ ਉਹ ਕਿਨਾਰਾ ਕਰ ਲੈਣਾ ਚਾਹੀਦਾ ਹੈ, ਰਿਜ਼ਾਈਨ ਦੇ ਦੇਣਾ ਚਾਹੀਦਾ ਹੈ, ਤੇ ਪਚੱਤਰ ਸਾਲਾਂ ਵਾਲੀ ਪਾਲਿਸੀ ਤੇ ਕੰਮ ਭਾਜਪਾ ਕਰ ਰਹੀ ਸੀ। ਹੁਣ ਖੁਦ ਪ੍ਰਧਾਨ ਮੰਤਰੀ ਪਚੱਤਰ ਦੇ ਹੋਏ ਨੇ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜਾਂ ਤਾਂ ਆਪਣੇ ਹੀ ਕਹੇ ਤੋਂ ਪਲਟੇਗੀ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਰਿਜ਼ਾਈਨ ਦੇਣਗੇ?
ਦੇਖੋ, ਜੋ ਸਵਾਲ ਆ ਤੁਹਾਡਾ ਦੋ ਪਹਿਲੂ ਆ। ਪਹਿਲਾਂ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦਾ ਪਝੱਤਰਵਾਂ ਜਨਮ ਦਿਹਾੜਾ ਹੈ। ਅੱਜ ਪੂਰੇ ਮੁਲਕ ਦੇ ਅੰਦਰ ਬੜੇ ਧੂਮਧਾਮ ਨਾਲ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਮੈਂ ਦੇਖ ਰਿਹਾ ਸੀ ਵੱਖ ਵੱਖ ਸੂਬਿਆਂ ਦੇ ਮੁੱਖ ਮੰਤਰੀ, ਕੈਬਨਿਟ ਮੰਤਰੀ, ਕੇਂਦਰ ਦੇ ਮੰਤਰੀ, ਵਿਰੋਧੀ ਧਿਰ ਦੇ ਆਗੂ, ਜਿਹਨਾਂ 'ਚ ਆਪਾਂ rahulgandhi ਵੀ ਕਹਿ ਸਕਦੇ ਹਾਂ, ਖੜਗੇ ਵੀ ਕਹਿ ਸਕਦੇ ਹਾਂ, ਹੋਰ ਬਹੁਤ ਸਾਰੇ ਆਗੂ ਜਿਹੜੇ ਕਿ ਮੋਦੀ ਜੀ ਨੂੰ ਮੁਬਾਰਕਾਂ ਦੇ ਰਹੇ ਜਨਮ ਦਿਨ ਦੀਆਂ, ਉਹਨਾਂ ਦੀ ਸਿਹਤ ਦੀਆਂ ਸ਼ੁਭਕਾਮਨਾਵਾਂ ਕਰ ਰਹੇ ਆ। ਦੁਨੀਆ ਭਰ 'ਚ ਵੀ ਇਸ ਤਰੀਕੇ ਨਾਲ ਵੱਖ ਵੱਖ ਜਿਹੜੇ ਅਮਰੀਕਨ ਰਾਸ਼ਟਰਪਤੀ ਹੈ ਟਰੰਪ, ਉਹਨਾਂ ਵੱਲੋਂ ਵੀ, ਹੋਰ ਦੂਜੇ ਜਿਹੜੇ ਦੇਸ਼ ਆ ਉਹਨਾਂ ਦੇ ਪ੍ਰਧਾਨ ਮੰਤਰੀ ਵੱਲੋਂ, ਰਾਸ਼ਟਰਪਤੀ ਵੱਲੋਂ ਵੀ ਇੱਦਾਂ ਦੇ ਸੁਨੇਹੇ, ਸ਼ੁਭਕਾਮਨਾਵਾਂ, ਮੁਬਾਰਕਬਾਦ ਦੇ ਆ ਰਹੇ। ਸੋ ਵੱਡੀ ਪੱਧਰ 'ਤੇ ਇੱਕ ਖਾਸ ਤੌਰ 'ਤੇ ਜੇ ਆਪਾਂ ਭਾਜਪਾ ਦਾ ਜ਼ਿਕਰ ਕਰੀਏ, ਉਹਨਾਂ ਵੱਲੋਂ ਭੰਗੜੇ ਪਾਏ ਜਾ ਰਹੇ ਹੈ, ਕੇਕ ਕੱਟੇ ਜਾ ਰਹੇ, ਜਸ਼ਨ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਮੋਦੀ ਦਾ ਜਨਮ ਦਿਹਾੜਾ, ਇਹ ਤਾਂ ਹੈ ਹੀ ਹੈ। ਪਰ ਜਿਹੜਾ ਦੂਜਾ ਸਵਾਲ ਹੈ, ਪੋਲੀਟੀਕਲ ਸਵਾਲ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪਝੱਤਰ ਸਾਲ ਤੋਂ ਅੱਗੇ ਕੀ ਜਿਹੜਾ ਹੈਗਾ ਪ੍ਰਧਾਨ ਮੰਤਰੀ ਪੋਲੀਟੀਕਲ ਤੌਰ 'ਤੇ ਪਾਰੀ ਖੇਡਣਗੇ। ਹੁਣ ਇਸ ਦਾ ਜਵਾਬ ਜੇ ਪਿਛਲੇ ਦਿਨਾਂ 'ਚ ਆਪਾਂ ਦੇਖੀਏ, ਆਰ ਐਸ ਐਸ ਸੰਘ ਦੇ ਜਿਹੜੇ ਮੁਖੀ ਹੈ ਉਹਨਾਂ ਨੇ ਸਪਸ਼ਟ ਤੌਰ 'ਤੇ ਗੱਲ ਕਹੀ ਸੀ ਕਿ ਮੈਂ ਕਿਧਰੇ ਵੀ ਨਹੀਂ ਕਿਹਾ ਕਿ ਪਝੱਤਰ ਸਾਲ ਦੀ ਕੋਈ ਪਾਬੰਦੀ ਹੈ। ਕਹਿੰਦੇ ਮੈਂ ਵੀ ਪਝੱਤਰ ਸਾਲ ਦਾ ਹੋ ਗਿਆ, ਮੇਰੇ 'ਤੇ ਕੋਈ ਪਾਬੰਦੀ ਨਹੀਂ ਹੈ। ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ 'ਤੇ ਵੀ ਕੋਈ ਪਾਬੰਦੀ ਨਹੀਂ। ਸੋ ਜੋ ਆਰ ਐਸ ਐਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਪਝੱਤਰ ਸਾਲ ਦੀ ਕੋਈ ਪਾਬੰਦੀ ਨਹੀਂ ਹੈ।
ਹੂੰ
ਪੋਲੀਟੀਕਲ ਸਿਸਟਮ 'ਚ ਇੱਦਾਂ ਹੀ ਹੁੰਦਾ ਹੈ ਕਿ ਬੀਤੇ ਸਮੇਂ 'ਚ ਕੀ ਗੱਲਾਂ ਹੋਈਆਂ, ਕੀ ਨਹੀਂ ਹੋਈਆਂ, ਕਿਸੇ ਨੇ ਕੀ ਕਿਹਾ, ਕੀ ਨਹੀਂ ਕਿਹਾ। ਪਰ ਅੱਜ ਦੀ ਸਥਿਤੀ 'ਚ ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸ ਜਨਮ ਦਿਹਾੜੇ 'ਤੇ, ਇਹ ਗੱਲ ਵੀ ਬੜੀ ਸਪਸ਼ਟ ਅਤੇ ਸਾਫ਼ ਹੈ ਕਿ ਪਝੱਤਰ ਸਾਲ ਲਈ ਨਾ ਆਰ ਐਸ ਐਸ ਵੱਲੋਂ ਨਾ ਭਾਜਪਾ ਵੱਲੋਂ ਇਹੋ ਜਿਹੀ ਕੋਈ ਟਰਮ ਕੰਡੀਸ਼ਨ ਨਹੀਂ, ਬਲਕਿ ਭਾਜਪਾ ਦੇ ਕਈ ਕੱਦਾਵਰ ਆਗੂ ਜਿਨ੍ਹਾਂ 'ਚ ਅਮਿਤ ਸ਼ਾਹ ਵੀ ਹੈ, ਉਹ ਤਾਂ ਅਗਲੇ ਸਾਲਾਂ ਦੀਆਂ ਅਗਲੀ ਪਾਰਲੀਮੈਂਟ ਦੀਆਂ ਚੋਣਾਂ ਦਾ ਜ਼ਿਕਰ ਕਰਦੇ ਕਿ ਉਦੋਂ ਵੀ ਅਗਵਾਈ ਪ੍ਰਧਾਨ ਮੰਤਰੀ ਨਰਿੰਦਰ modi ਕਰਨਗੇ।
ਜੀ ਹੂੰ ਬਿਲਕੁਲ।
ਸੋ ਜਿਹੜਾ ਇਹ ਵਰਕਾ ਤਾਂ ਪਾੜਿਆ ਜਾ ਚੁੱਕਿਆ ਹੈ, ਅੱਜ ਕੇਵਲ ਜਸ਼ਨ ਦਾ ਮਾਹੌਲ ਹੈ ਤੇ ਪ੍ਰਧਾਨ ਮੰਤਰੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ ਜਾ ਰਹੀਆਂ। ਜੀ
ਜੀ ਅਰਸ਼ਦ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ rahulgandhi ਨੂੰ ਸਰੋਪਾ ਦੇਣ ਦੇ ਮਾਮਲੇ ਦਾ ਕਰਾਂਗੇ। rahulgandhi ਨੂੰ ਸਰੋਪਾ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਜਦੋਂ ਦਿੱਤਾ ਗਿਆ ਤਾਂ ਵੱਡਾ ਮੁੱਦਾ ਹੈ ਉਹ ਵੱਡਾ ਹੋ ਗਿਆ, ਵਿਵਾਦ ਬਣ ਗਿਆ। ਵੱਖ-ਵੱਖ ਪਾਰਟੀਆਂ ਨੇ ਉਸ ਤੇ ਤੰਜ ਕਸੇ। ਉਸ ਤੋਂ ਬਾਅਦ ਜਿਹੜਾ ਜਾਂਚ ਕਮੇਟੀ ਬਣਾ ਦਿੱਤੀ ਗਈ ਐਸਜੀਪੀਸੀ ਦੇ ਵੱਲੋਂ, ਜਾਂਚ ਹੋ ਗਈ ਹੈ, ਰਿਪੋਰਟ ਸੰਭਾਵਨਾ ਵੀ ਕੱਲ੍ਹ ਤੱਕ ਸੌਂਪ ਦਿੱਤੀ ਜਾਵੇਗੀ। ਇੱਕ ਐਸਜੀਪੀਸੀ ਮੈਂਬਰ ਨੇ ਕਿਰਨਜੋਤ ਕੌਰ, ਉਹ ਕਹਿ ਰਹੇ ਨੇ, ਕਹਿੰਦੇ ਕੋਈ ਵੱਡੀ ਗੱਲ ਨਹੀਂ ਇਸ ਤਰ੍ਹਾਂ ਜਿਹੜਾ ਸਰੋਪਾ ਦਿੱਤਾ ਜਾਣਾ ਹੈ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸਰੋਪਾ ਦੇਣਾ ਅੱਜ ਦੇ ਟਾਈਮ 'ਚ ਬਹੁਤ ਆਮ ਹੋ ਗਿਆ, ਇਸ ਗੱਲ ਨਾਲ ਆਪਾਂ ਸਾਰੇ ਸਹਿਮਤ ਹਾਂ, ਪਰ ਜੇਕਰ rahulgandhi ਆਏ ਨੇ ਤਾਂ ਦੇਖਿਆ ਜਾਵੇ ਜਿਹੜਾ ਉਹਨਾਂ ਦਾ ਪਿੱਛੇ ਪਰਿਵਾਰ ਦੇ ਨਾਲ ਜੋ ਪਿਛੋਕੜ ਨਾਲ ਜੁੜਿਆ ਹੈ ਉਹ ਬਹੁਤ ਵੱਡਾ ਇੱਕ ਅਪਰਾਧ ਕਹਿ ਲਓ ਜਾਂ ਬਹੁਤ ਵੱਡੀ ਗੱਲ ਜੁੜੀ ਹੈ। ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਹਨਾਂ ਸਮਿਆਂ ਦੇ ਵਿੱਚ ਮਾਫੀ ਉਸ ਸੰਬੰਧੀ ਮੰਗੀ ਜਾ ਚੁੱਕੀ ਹੈ। rahulgandhi ਉਸ ਤੋਂ ਬਾਅਦ ਤੀਸਰੀ ਪੀੜ੍ਹੀ ਨੇ, ਕਿਵੇਂ ਦੇਖਦੇ ਹੋ ਇੰਨਾ ਲੰਬਾ ਇਸ ਚੀਜ਼ ਨੂੰ ਲੈ ਕੇ ਜਾਇਆ ਜਾ ਰਿਹਾ, ਕਿੱਥੇ ਕੌਣ ਸਹੀ ਹੈ ਤੇ ਕਿੱਥੇ ਕੌਣ ਗਲਤ ਜਾਪਦਾ ਹੈ?
ਬਿਲਕੁਲ, ਦੇਖੋ, ਵਿਵਾਦਿਤ ਮਾਮਲਾ ਹੈ ਤੇ ਸਹੀ ਜਾਂ ਗਲਤ ਨਾ ਆਪਾਂ ਸਾਬਤ ਕਰ ਸਕਦੇ ਹਾਂ ਤੇ ਨਾ ਹੀ ਜਿਹੜੇ ਸਵਾਲ ਉਠਾਉਣ ਵਾਲੇ ਉਹ ਕਰ ਸਕਦੇ। ਇੱਦਾਂ ਹੀ ਵਿਵਾਦ ਬਣਾ ਰਹੇਗਾ, ਕਿਉਂਕਿ ਕੋਈ ਤਰ੍ਹਾਂ ਜਿਹੜੀਆਂ ਵਿਰੋਧ ਕਰ ਰਹੀਆਂ, ਕੋਈ ਤਰ੍ਹਾਂ ਕਹਿ ਰਹੀਆਂ ਕਿ ਗੱਲ ਵਾਜਬ ਨਹੀਂ ਹੋ ਰਹੀ।
ਹੂੰ
ਜੇ ਆਪਾਂ rahulgandhi ਦੀ ਗੱਲ ਕਰੀਏ ਤਾਂ rahulgandhi congress ਦੇ ਕੱਦਾਵਰ ਆਗੂ ਹੈ। ਪੰਜਾਬ ਬਹੁਤ ਵੱਡੇ ਹੜ੍ਹ ਦੇ ਵਿੱਚੋਂ ਦੀ ਨਿਕਲਿਆ, ਸੰਕਟ ਵੱਡੇ ਚੋਂ ਨਿਕਲਿਆ, ਇਹਨਾਂ ਨੂੰ ਵੱਡੀ ਰਾਹਤ ਦੀ ਲੋੜ ਹੈ। ਤਾਂ ਜਦੋਂ ਆਪਾਂ rahulgandhi ਦੀ ਗੱਲ ਕਰਦੇ ਹਾਂ ਤਾਂ rahulgandhi ਵਿਰੋਧੀ ਧਿਰ ਦੇ ਆਗੂ ਦੇ ਤੌਰ 'ਤੇ ਪੰਜਾਬ 'ਚ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਆਏ। ਹੁਣ ਉਹ ਜਿਹੜੀ ਸਾਰ ਲੈਣ ਲਈ ਆਏ, ਉਹਦੀ ਤਾਂ ਗੱਲ ਚੈਨਲਾਂ 'ਤੇ ਹੁਣ ਘੱਟ ਹੋ ਰਹੀ ਹੈ, ਬਲਕਿ ਹੋ ਹੀ ਨਹੀਂ ਰਹੀ।
ਹੂੰ
ਜਿੱਦੇ ਆਇਆ ਸੀ ਉਸ ਦਿਨ ਤਾਂ ਕੀਤੀ ਕੀਤੀ, ਤੇ ਹੁਣ ਜੇ ਗੱਲ ਹੋ ਰਹੀ ਹੈ ਕਿ rahulgandhi ਨੂੰ ਸਰੋਪਾ ਕਿਉਂ ਦਿੱਤਾ ਗਿਆ, ਜਾਣੀ ਜਿਹੜਾ ਮਾਨਵਤਾ ਵਾਲਾ ਉਹਦਾ ਪਹਿਲੂ ਸੀ ਕਿ ਕਿੱਦਾਂ ਆਪਾਂ ਸਾਰੇ ਜਾਣਦੇ ਹਾਂ ਪੰਜਾਬ ਕਿੱਡਾ ਵੱਡਾ ਸੰਕਟ, ਕਿੱਡੀ ਵੱਡੀ ਬਿਪਤਾ, ਲੱਖਾਂ ਪਰਿਵਾਰ ਫਸੇ ਹੋਏ ਹੈ। ਤੇ rahulgandhi ਵਿਰੋਧੀ ਧਿਰ ਦੇ ਆਗੂ, ਉਹਨਾਂ ਨੇ ਕਿਹਾ ਕਿ ਮੈਂ ਪਾਰਲੀਮੈਂਟ 'ਚ ਇਹ ਮਾਮਲਾ ਉਠਾਵਾਂਗਾ। ਵਿਰੋਧੀ ਧਿਰ ਦੇ ਆਗੂ ਉਠਾਉਣਾ ਵੱਡੀ ਗੱਲ ਹੈ। ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਜਿਹੜਾ rahulgandhi ਨੂੰ ਸਰੋਪਾ ਦੇਣ ਦੀ, ਸਰੋਪਾ ਦੇਣ ਦਾ ਗੁਰਦੁਆਰਾ ਸਾਹਿਬ ਜਿੱਥੋਂ ਪ੍ਰਬੰਧਕਾਂ ਨੇ ਸਰੋਪਾ ਦਿੱਤਾ। ਦੇਖੋ, ਇਹਦੇ 'ਚ ਇੱਕ ਗੱਲ ਤਾਂ ਬੜੀ ਸਾਫ਼ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀ ਨਿਯਮ ਹੈ, ਕੀ ਨਿਯਮ ਨਹੀਂ ਹੈ, ਕੀ ਕਿਸੇ ਪੋਲੀਟੀਕਲ ਪਾਰਟੀ ਨੂੰ ਦਰਬਾਰ ਸਾਹਿਬ ਦੇ ਅੰਦਰ ਸਰੋਪਾ ਦਿੱਤਾ ਜਾ ਸਕਦਾ, ਨਹੀਂ ਦਿੱਤਾ ਜਾ ਸਕਦਾ, ਇਹ ਤਾਂ ਐਸ ਜੀ ਪੀ ਸੀ ਜਾਂ ਉਹਦੇ ਅਧਿਕਾਰੀ ਜਾਣਦੇ ਆ। rahulgandhi ਤਾਂ ਨਹੀਂ ਜਾਣਦਾ ਨਾ ਇਹਨਾਂ ਮੁੱਦਿਆਂ ਨੂੰ।
ਜਾਂ ਤਾਂ ਉਸ ਨੂੰ ਜਾਣਕਾਰੀ ਦਿੱਤੀ ਹੁੰਦੀ ਤੇ ਉਹਦੇ ਬਾਵਜੂਦ, ਫਾਰ ਐਗਜ਼ਾਮਪਲ, ਜਿਵੇਂ rahulgandhi ਰਾਵੀ ਪਾਰ ਜਾਣਾ ਚਾਹੁੰਦਾ ਸੀ, ਜਿਹੜਾ ਦੂਜੇ ਪਾਸੇ ਪਾਸਾ ਹੈ ਜਿਹੜਾ ਪਾਕਿਸਤਾਨ ਦੇ ਨੇੜੇ ਜਾਂਦਾ ਹੈ, ਸਾਡੇ ਅਧਿਕਾਰੀਆਂ ਨੇ ਕਿਹਾ ਕਿ ਸੁਰੱਖਿਆ ਦਾ ਮਾਮਲਾ, ਤੁਸੀਂ ਨਹੀਂ ਜਾ ਸਕਦੇ।
ਜੀ।
ਹਾਲਾਂਕਿ ਉਹਨੇ ਕਿਹਾ ਮੈਂ ਜਾਣਾ ਚਾਹੁੰਦਾ, ਪਰ ਨਹੀਂ ਜਾਣ ਦਿੱਤਾ ਗਿਆ, ਨਹੀਂ ਗਿਆ। ਜੇ ਤਾਂ rahulgandhi ਇਹ ਕਹਿੰਦਾ ਕਿ ਮੈਂ ਤਾਂ ਸਰੋਪਾ ਲੈਣਾ ਹੀ ਲੈਣਾ ਜੀ, ਫਿਰ ਤਾਂ ਗੱਲ ਸੀ ਵੱਖਰੀ। ਗੁਰਦੁਆਰਾ ਸਾਹਿਬ ਨਤਮਸਤਕ ਹੋਇਆ, ਉੱਥੇ ਜਾ ਕੇ ਜੇ ਸਰੋਪਾ ਦਿੱਤਾ ਗਿਆ, ਸਭ ਤੋਂ ਵੱਡੀ ਗੱਲ ਤਾਂ ਹੈ ਕਿ rahulgandhi ਇਸ ਮੁੱਦੇ ਤੇ ਕੋਈ ਵਾਕਫੀਅਤ ਨਹੀਂ ਰੱਖਦਾ ਸੀ ਕਿ ਕੀ ਸਿਸਟਮ ਅੰਦਰ ਹੈ, ਕੀ ਨਹੀਂ ਹੈ।
ਹੂੰ
ਔਰ ਇਸ ਕਰਕੇ ਜਿਹੜਾ ਕੁਝ ਲੋਕ ਕੀ ਕਰ ਰਹੇ ਆ ਕਿ rahulgandhi ਤੋਂ ਉੱਪਰ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਗੱਲ ਜੋੜ ਰਹੇ ਆ।
ਬਿਲਕੁਲ।
ਆਪਾਂ ਸਾਰੇ ਜਾਣਦੇ ਹਾਂ ਚੁਰਾਸੀ ਦਾ ਘੱਲੂਘਾਰਾ, ਦਰਬਾਰ ਸਾਹਿਬ ਤੇ ਹਮਲਾ, ਇਸ ਤੋਂ ਵੱਡਾ ਕੋਈ ਕਾਰਾ ਹੋ ਨਹੀਂ ਸਕਦਾ। ਦੁਨੀਆ ਭਰ ਦੀ ਨਿਖੇਧੀ ਔਰ ਰਹਿੰਦੀ ਦੁਨੀਆ ਤੱਕ ਇਹ ਚੀਜ਼ ਜਾਂ ਟਸਕਰ ਰਹੇਗੀ ਰਹੇਗੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਕੀ ਉਸ ਘੱਲੂਘਾਰੇ ਲਈ, ਉਹ ਮਾਨਵਤਾ ਦਾ ਜੋ ਘਾਣ ਹੋਇਆ, ਉਹਦੇ ਲਈ rahulgandhi ਜ਼ਿੰਮੇਵਾਰ ਹੈ? ਕਿਸੇ ਦੀ ਦਾਦੀ ਨੇ ਕੀਤਾ ਹੋਵੇ ਤੇ ਪੋਤਾ ਉਹਦੇ ਲਈ ਜ਼ਿੰਮੇਵਾਰ ਹੋਵੇਗਾ? ਮੈਂ ਸਮਝਦਾ ਕਿ ਇਸ ਮਾਮਲੇ ਤੇ ਰਾਜਨੀਤੀ ਵਧੇਰੇ ਕੀਤੀ ਜਾ ਰਹੀ ਹੈ।
ਹੂੰ
rahulgandhi ਤਾਂ ਸਗੋਂ ਕਈ ਪਹਿਲੀ ਵਾਰ ਨਹੀਂ, ਕਈ ਮੌਕੇ ਆ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੁੰਦੇ ਆ। ਅਕਸਰ ਹੀ ਜਦੋਂ ਜਾਂਦੇ ਆ ਤਾਂ ਦਰਬਾਰ ਸਾਹਿਬ ਨਤਮਸਤਕ ਹੁੰਦੇ ਹੀ ਹੁੰਦੇ ਆ, ਉਹਨਾਂ ਦੀ ਸ਼ਰਧਾ ਹੈ।
ਬਿਲਕੁਲ।
ਹੋਰ ਬਹੁਤ ਸਾਰੇ ਲੋਕੀ ਜਾਂਦੇ ਆ, ਉਹ ਵੀ ਗਏ ਆ। ਪਰ ਇਸ ਗੱਲ ਨਾਲ ਜੋੜਨਾ ਕਿ ਉਹ ਗਾਂਧੀ ਪਰਿਵਾਰ ਨਾਲ ਸੰਬੰਧਿਤ ਹੈ, ਇਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੀਬੀ ਕਿਰਨਜੋਤ ਕੌਰ ਸੀਨੀਅਰ ਮੈਂਬਰ ਹੈ ਔਰ ਧਾਰਮਿਕ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਹਨਾਂ ਵੱਲੋਂ ਬੜਾ ਸਪਸ਼ਟ ਸਵਾਲ ਕੀਤਾ ਗਿਆ। ਉਹ ਕਹਿੰਦੇ ਹੋ ਸਕਦਾ ਜੋ ਮੈਂ ਸਵਾਲ ਖੜ੍ਹਾ ਕੀਤਾ ਹੈ, ਮੇਰੇ ਸਵਾਲ ਨੂੰ ਬਹੁਤਾਂ ਨੂੰ ਚੰਗੀ ਤਰ੍ਹਾਂ ਨਾ ਲਿਆ ਜਾਵੇ ਜਾਂ ਚੰਗਾ ਨਾ ਸਮਝਿਆ ਜਾਵੇ, ਪਰ ਕਹਿੰਦੇ ਦੱਸੋ ਕਿ rahulgandhi ਦਾ ਇਸ ਮਾਮਲੇ 'ਚ ਕੀ ਕਸੂਰ ਹੈ? ਜੇ ਇੰਦਰਾ ਗਾਂਧੀ ਨੇ ਕੀਤਾ ਕੁਝ, ਉਹਨਾਂ ਸਾਫ਼ ਲਫ਼ਜ਼ਾਂ 'ਚ ਕਿਹਾ, ਜੇ ਇੰਦਰਾ ਗਾਂਧੀ ਨੇ ਮਾੜੀ ਗੱਲ ਕੀਤੀ ਤਾਂ ਕੌਮ ਨੇ ਉਹਨੂੰ ਸਜ਼ਾ ਵੀ ਦੇ ਦਿੱਤੀ, ਤਾਂ ਫਿਰ rahulgandhi ਨੂੰ ਕਿਉਂ ਇਸ ਮੁੱਦੇ ਨੂੰ ਲੈ ਕੇ ਕਟਹਿਰੇ 'ਚ ਖੜ੍ਹਾ ਕੀਤਾ ਜਾ ਰਿਹਾ? ਇਹ ਸਵਾਲ ਕਿਸੇ ਹੋਰ ਵੱਲੋਂ ਨਹੀਂ, ਸਗੋਂ ਜਿਹੜਾ ਬੀਬੀ ਕਿਰਨਜੋਤ ਕੌਰ ਜਿਹੜੀ ਐਸ ਜੀ ਪੀ ਸੀ ਮੈਂਬਰ ਹੈ, ਸੀਨੀਅਰ ਮੈਂਬਰ ਹੈ ਬਲਕਿ, ਉਹਦੇ ਵੱਲੋਂ ਲਿਆਂਦਾ ਗਿਆ।
ਜੀ
ਇਹ ਠੀਕ ਹੈ ਕਿ ਐਸ ਜੀ ਪੀ ਸੀ ਨੇ ਇੱਕ ਰਿਪੋਰਟ ਤਿਆਰ ਕੀਤੀ ਹੈ, ਕਮੇਟੀ ਬਣੀ ਹੈ, ਕਮੇਟੀ ਰਿਪੋਰਟ ਦੇਵੇਗੀ। ਹੁਣ ਹੋ ਸਕਦਾ ਕੁਝ ਕਾਰਵਾਈਆਂ ਵੀ ਹੋਣਗੀਆਂ ਤੇ ਕੁਝ ਆਦਮੀ ਅਹੁਦੇਦਾਰ ਜਿਹੜੇ ਸਸਪੈਂਡ ਵੀ ਹੋ ਸਕਦੇ, ਵੱਖਰਾ ਮਾਮਲਾ ਹੈ। ਪਰ ਇਹਨੂੰ ਪੋਲੀਟੀਕਲ ਤੌਰ ਤੇ ਵਿਵਾਦਿਤ ਬਣਾਉਣਾ, ਕੁਝ ਇਸ ਤਰ੍ਹਾਂ ਦਾ ਮੀਡੀਆ ਦੇ ਅੰਦਰ ਜਾਂ ਇਸ ਤਰ੍ਹਾਂ ਦਾ ਇੱਕ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਜਿਵੇਂ ਕਿ rahulgandhi ਹੀ ਸਭ ਕਾਸੇ ਲਈ ਜ਼ਿੰਮੇਵਾਰ ਹੈ।
ਜੀ। ਹੂੰ
ਸਰੋਪਾ ਦੇਣਾ ਨਾ ਜਾਂ ਨਾ ਦੇਣਾ, ਇਹ ਐਸ ਜੀ ਪੀ ਸੀ ਦੀ ਰਿਸਪੌਂਸੀਬਿਲਟੀ ਬਣਦੀ ਸੀ, ਉਹਨਾਂ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ। ਜੇ ਉਹਨਾਂ ਨੂੰ ਪਤਾ ਸੀ ਕਿ ਨਹੀਂ ਦਿੱਤਾ ਜਾ ਸਕਦਾ ਤਾਂ ਕਿਉਂ ਦਿੱਤਾ ਗਿਆ? ਕੀ rahulgandhi ਨੇ ਜਾਣਬੁੱਝ ਕੇ ਲਿਆ ਜਾਂ ਇਸ ਮਾਮਲੇ ਤੇ ਉਹ ਅੜਿਆ ਕਿ ਨਹੀਂ ਮੈਂ ਤਾਂ ਸਰੋਪਾ ਹੀ ਲੈਣਾ ਲੈਣਾ?
ਜੀ
ਉਹ ਤਾਂ ਨਤਮਸਤਕ ਹੋਣ ਲਈ ਗਿਆ ਤੇ ਉੱਥੇ ਜੇ ਸਰੋਪਾ ਦਿੱਤਾ ਗਿਆ ਤਾਂ ਫਿਰ ਸਰੋਪੇ ਦੇ ਨਾਂ ਨਾਲ ਜੋੜ ਕੇ rahulgandhi ਨੂੰ ਕਿਉਂ ਪੋਲੀਟੀਕਲ ਤੌਰ ਤੇ ਖਦੇੜਿਆ ਜਾ ਰਿਹਾ ਵੀ ਇਹਦਾ ਪਰਿਵਾਰ ਜ਼ਿੰਮੇਵਾਰ ਹੈ, ਜਿਹਦੀ ਦਾਦੀ ਨੇ ਇੱਦਾਂ ਕੀਤਾ?
ਜੀ ਜੀ
ਆਪਾਂ ਸਾਰੇ ਜਾਣਦੇ ਹਾਂ ਜੋ ਕੁਝ ਵਾਪਰਿਆ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਜਾਣਦਾ ਔਰ ਉਸ ਗੁਨਾਹ ਨੂੰ, ਆਮ ਮਾਨਵੀ ਕਾਰੇ ਨੂੰ ਕੋਈ ਨਾ ਭੁਲਾ ਸਕਦਾ ਤੇ ਨਾ ਹੀ ਕਦੇ ਮਾਫ ਕੀਤਾ ਜਾ ਸਕਦਾ। ਪਰ ਕੀ ਉਸ ਕਾਰੇ ਦਾ rahulgandhi ਨਾਲ ਸਿੱਧੇ ਤੌਰ ਤੇ ਸੰਬੰਧ ਹੈ? ਮੈਂ ਇੱਕ ਨਿੱਕਾ ਜਿਹਾ ਸਵਾਲ ਲੈ ਕੇ ਆਪਾਂ ਗੱਲ ਅੱਗੇ ਤੁਰਾਂਗੇ।
ਹੂੰ
ਬ੍ਰਿਟਿਸ਼ ਹਕੂਮਤ, ਬਰਤਾਨਵੀ ਹਕੂਮਤ ਸਾਡੇ ਤੇ ਕਿੰਨੇ ਉਹਨਾਂ ਨੇ ਜ਼ੁਲਮ ਕੀਤੇ, ਕਿੰਨੇ ਸਾਡੇ ਸ਼ਹੀਦ ਕੀਤੇ, ਕੋਈ ਅਣਗਿਣਤ ਸ਼ਹੀਦ ਕੀਤੇ, ਤੇ ਉਹਦੀ ਜਿਹੜੀ ਮਹਾਰਾਣੀ ਹੈ ਉਹਨੂੰ ਬੁਲਾ ਕੇ ਦਰਬਾਰ ਸਾਹਿਬ ਦੇ ਵਿੱਚ ਸਨਮਾਨਿਤ ਕੀਤਾ ਗਿਆ, ਉਹਦਾ ਸਤਿਕਾਰ ਕੀਤਾ ਗਿਆ।
ਬਿਲਕੁਲ।
ਇਹ ਤੋਂ ਵੱਡੀ ਕੋਈ ਗੱਲ ਹੋ ਸਕਦੀ ਹੈ? ਉੱਥੇ ਨਹੀਂ ਕਿਸੇ ਨੇ ਕਿਹਾ ਕਿ ਜਦੋਂ ਬਰਤਾਨੀਆ ਨੇ ਸਾਡੇ ਤੇ ਇੰਨੇ ਸਮੇਂ ਲੰਬਾ ਰਾਜ ਕੀਤਾ, ਇੰਨੇ ਤਸ਼ੱਦਦ ਕੀਤੇ, ਇੰਨੇ ਸਾਡੇ ਦੇਸ਼ ਭਗਤ ਸ਼ਹੀਦ ਕੀਤੇ, ਕਿਉਂ ਮਹਾਰਾਣੀ ਨੂੰ ਬੁਲਾਇਆ ਜਾ ਰਿਹਾ?
ਹੂੰ ਜੀ
ਤੇ ਹੁਣ ਇਸ ਮਾਮਲੇ 'ਚ rahulgandhi ਦਾ ਕੀ ਲੈਣਾ ਦੇਣਾ? ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਮਾਮਲਾ ਪੋਲੀਟੀਕਲ ਜ਼ਿਆਦਾ ਹੈ। ਬਾਕੀ ਐਸ ਜੀ ਪੀ ਸੀ ਦਾ ਮੁੱਦਾ ਉਹ ਦੇਖੇ, ਅੱਗੇ ਨੂੰ ਆਪਣੇ ਘਰ ਨੂੰ ਸਹੀ ਰੱਖੇ ਕਿ ਕਿੱਥੇ ਸਰੋਪਾ ਦੋਣਾ, ਕਿੱਥੇ ਨਹੀਂ ਦੋਣਾ। ਇਹ ਆਉਣ ਵਾਲੇ ਆਗੂਆਂ ਦੀ ਜਾਂ ਕਿਸੇ ਦੀ ਜ਼ਿੰਮੇਵਾਰੀ ਨਹੀਂ, ਇਹ ਜ਼ਿੰਮੇਵਾਰੀ ਸਿਧਾਂਤਕ ਤੌਰ ਤੇ ਔਰ ਪ੍ਰਬੰਧਕੀ ਤੌਰ ਤੇ ਐਸ ਜੀ ਪੀ ਸੀ ਦੀ ਆਪਣੀ ਬਣਦੀ ਹੈ।
ਜੀ ਬਿਲਕੁਲ।
ਜੀ
ਹੂੰ ਜੀ ਬਿਲਕੁਲ। ਇਹ ਵੀ ਗੱਲ ਨਿਰਧਾਰਤ ਕਰਨੀ ਚਾਹੀਦੀ ਹੈ ਕਿ ਜੇ ਸਿਆਸੀ ਤੌਰ ਤੇ ਬਾਦਲ ਧੜੇ ਨੂੰ ਜਾਂ ਫਿਰ ਹੋਰ ਕਿਸੇ ਸਿਆਸੀ ਬੰਦੇ ਨੂੰ ਸਰੋਪਾ ਦਿੱਤਾ ਜਾ ਸਕਦਾ ਹੈ ਤਾਂ ਫਿਰ ਬਾਕੀ ਧਰਾਂ ਧਿਰਾਂ ਨੂੰ ਕਿਉਂ ਨਹੀਂ? ਜਾਂ ਫਿਰ ਜਿਸ ਤਰ੍ਹਾਂ ਐਸਜੀਪੀਸੀ ਕਹਿ ਰਹੀ ਹੈ ਕਿ ਇਸ ਦਾ ਸਿਰਫ ਜਿਹੜੇ ਧਰਮ ਨਾਲ ਸੰਬੰਧਿਤ ਨੇ, ਚਾਹੇ ਉਹ ਰਾਗੀ ਢਾਡੀ ਹੋਣ, ਚਾਹੇ ਉਹ ਹੋਰ ਕੋਈ ਪੰਥ ਨਾਲ ਜੁੜੀਆਂ ਸ਼ਖਸੀਅਤਾਂ ਹੋਣ, ਉਹਨਾਂ ਨੂੰ ਹੀ ਅਸੀਂ ਸਰੋਪਾ ਦਿੰਦੇ ਹਾਂ, ਤਾਂ ਫਿਰ ਉਹਨਾਂ ਚੀਜ਼ਾਂ ਤੇ ਵੀ ਅਮਲ ਕੀਤਾ ਜਾਵੇ। ਅੱਗੇ ਗੱਲ ਸਿੱਧੂ ਸਾਹਿਬ ਕਰਾਂਗੇ ਪੰਜਾਬ ਦੇ ਵਿੱਚ ਫੈਲ ਰਹੀਆਂ ਭਿਆਨਕ ਬਿਮਾਰੀਆਂ ਦੀ।
ਜੀ
ਹੜ੍ਹਾਂ ਦੇ ਕਾਰਨ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ। ਬੇਸ਼ੱਕ ਪਾਣੀ ਕੁਝ ਪੱਧਰ ਤੇ ਘਟ ਗਿਆ ਹੈ, ਕਈਆਂ ਤੋਂ ਘਟਣਾ ਸ਼ੁਰੂ ਹੋ ਗਿਆ ਥਾਵਾਂ ਤੇ, ਪਰ ਜੋ ਬਿਮਾਰੀਆਂ ਫੈਲੀਆਂ ਨੇ ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਵੀ ਕੱਲ੍ਹ ਇੱਕ ਰਿਪੋਰਟ ਦਿੱਤੀ ਗਈ ਕਿ ਇੰਨੇ ਲੋਕਾਂ ਨੂੰ ਇੰਨੀਆਂ ਬਿਮਾਰੀਆਂ ਨੇ, ਅਸੀਂ ਜਾਂਚ ਕਰ ਰਹੇ ਹਾਂ, ਇਲਾਜ ਕੀਤਾ ਜਾ ਰਿਹਾ ਹੈ। ਸੋ ਇਸ ਸਭ ਦੇ ਵਿਚਕਾਰ ਇੱਕ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਜਿਹੜੀ ਸੈਂਟਰ ਗਵਰਨਮੈਂਟ ਦੀ ਉਹ ਵੀ ਅੱਜ ਆ ਗਈ ਹੈ। ਉਹ ਵੀ ਚਲੋ ਇੱਕ ਸੁੱਖ ਦਾ ਸਾਹ ਹੈ ਕਿ ਕੁਛ ਤਾਂ ਆਇਆ।
ਜੀ
ਪਰ ਇਸ ਸਭ ਦੇ ਵਿਚਕਾਰ ਇੱਕ ਭਾਜਪਾ ਦੇ ਵੱਲੋਂ ਇੱਕ ਇੰਟਰਨੈਸ਼ਨਲ ਏਜੰਸੀ ਨੂੰ ਇੱਕ ਐਡ ਵੀ ਦਿੱਤੀ ਗਈ, ਜਿਹਦੇ 'ਚ ਸਿਰਫ ਤੇ ਸਿਰਫ ਪੰਜਾਬ ਦਾ ਨਾਂ ਲੈ ਕੇ ਵੀ ਪੰਜਾਬ ਫਲੱਡਸ ਦੇ ਲਈ ਪ੍ਰਧਾਨ ਮੰਤਰੀ ਫੰਡ ਦੇ ਵਿੱਚ ਪੈਸਾ ਜਿਹੜਾ ਉਹ ਇਕੱਠਾ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ।
ਹੂੰ ਹੂੰ
ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਅਹਿਮ ਸਵਾਲ ਆ। ਪਹਿਲਾਂ ਤਾਂ ਇਹ ਸਵਾਲ ਇਸ ਕਰਕੇ ਵੀ ਹੈ ਕਿ ਪੰਜਾਬ ਦੀ ਹੋਣੀ ਨਾਲ ਜੁੜਿਆ ਸਵਾਲ ਆ, ਜਿਸ ਕਦਰ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਜਿੱਦਾਂ ਪੰਜਾਬ ਵੱਡੇ ਸੰਕਟ ਨਾਲ ਜੂਝ ਰਿਹਾ, ਉੱਥੇ ਜੇ ਸਰਕਾਰਾਂ ਦੇ ਪਹਿਲੂਆਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਦੋ ਸੌ ਚਾਲੀ ਕਰੋੜ ਦੀ ਗੱਲ ਕਰੀਏ ਜੋ ਕੇਂਦਰ ਵੱਲੋਂ ਅੱਜ ਆਫਤ ਜਿਹੜੀ ਫੰਡ ਹੈਗਾ ਉਹਦੇ ਅਧੀਨ ਐਡਵਾਂਸ ਜਿਹੜੀ ਕਿਸ਼ਤ ਭੇਜੀ ਗਈ ਹੈ ਦੋ ਸੌ ਚਾਲੀ ਕਰੋੜ, ਚਾਹੇ ਕਿਸੇ ਤਰੀਕੇ ਨਾਲ ਭੇਜੀ ਗਈ ਹੈ, ਐਡਵਾਂਸ ਭੇਜੀ ਗਈ ਹੈ, ਪਰ ਇੱਕ ਚੰਗਾ ਫੈਸਲਾ ਜੋ ਕੇਂਦਰ ਨੇ ਲਿਆ, ਕਮ ਸੇ ਕਮ ਕਿਸੇ ਹੱਦ ਤੱਕ ਇੱਕ ਵੱਡੀ ਰਾਹਤ ਹੜ੍ਹ ਪੀੜਤਾਂ ਦੇ ਲਈ ਬਣ ਕੇ ਬੌੜੇਗੀ। ਕੇਂਦਰ ਦਾ ਲਿਆ ਫੈਸਲਾ ਉਹਦਾ ਸਵਾਗਤ ਕੀਤਾ ਜਾਣਾ ਬਣਦਾ ਹੀ ਹੈ। ਇੱਕ ਚੰਗਾ ਫੈਸਲਾ ਜਿਹਦੇ ਨਾਲ, ਕਿਉਂਕਿ ਜਿੱਦਾਂ ਦੀ ਸਥਿਤੀ ਬਣੀ ਵੀ ਹੈ ਉਹ ਸਥਿਤੀ 'ਚ ਪੰਜਾਬ ਨੂੰ ਬਹੁਤ ਵੱਡੇ ਪੈਸੇ ਦੀ ਜ਼ਰੂਰਤ ਹੈ। ਚਲੋ ਦੋ ਸੌ ਚਾਲੀ ਕਰੋੜ ਰੁਪਇਆ ਹੀ ਹੈ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਵੀ ਕਰਕੇ ਗਏ ਹੈ ਪ੍ਰਧਾਨ ਮੰਤਰੀ ਪੰਜਾਬ ਲਈ ਮਦਦ ਦੇਣ ਵਾਸਤੇ, ਉਹਦੇ 'ਚ ਕਹਿੰਦੇ ਅਜੇ ਤੱਕ ਫੁੱਟੀ ਕੌਡੀ ਨਹੀਂ ਆਈ। ਹੁਣ ਇਹ ਵੀ ਦੇਖਿਆ ਜਾਏਗਾ ਕਿ ਦੋ ਸੌ ਚਾਲੀ ਕਰੋੜ ਪਹੁੰਚ ਗਿਆ, ਸੋਲਾਂ ਸੌ ਕਰੋੜ ਰੁਪਏ ਦਾ ਕੋਈ ਹਿੱਸਾ ਆਇਆ ਜਾਂ ਨਹੀਂ ਆਇਆ, ਪਰ ਫੌਰੀ ਮਦਦ ਦੀ ਲੋੜ ਹੈ। ਜੇ ਆਇਆ ਤਾਂ ਚੰਗੀ ਗੱਲ ਹੈ, ਨਹੀਂ ਤਾਂ ਆਉਣਾ ਚਾਹੀਦਾ। ਇਹ ਤਾਂ ਹੈਗਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ, ਕਿਉਂਕਿ ਕੇਂਦਰ ਸਰਕਾਰ ਇਹ ਦੇਖ ਰਹੇ ਕਿ ਪ੍ਰਧਾਨ ਮੰਤਰੀ ਉਹ ਤੋਂ ਬਾਅਦ ਲਗਾਤਾਰ ਕੇਂਦਰ ਦੇ ਕੈਬਨਿਟ ਮੰਤਰੀ, ਭਾਜਪਾ ਦੇ ਆਗੂ ਪੰਜਾਬ ਦੇ ਦੌਰੇ 'ਤੇ ਆ ਰਹੇ ਆ, ਹੜ੍ਹ ਪੀੜਤਾਂ ਦੀ ਗੱਲ ਵੀ ਕਰਦੇ ਆ, ਇਲਾਕਿਆਂ 'ਚ ਵੀ ਜਾਂਦੇ ਆ ਔਰ ਕਹਿੰਦੇ ਵੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਪੰਜਾਬ ਦੇ ਨਾਲ ਖੜ੍ਹਨਗੇ ਤਾਂ ਪੰਜਾਬੀ ਵੀ ਇਸ ਸੰਕਟ ਦੇ ਮੌਕੇ ਜਿਹੜੀ ਉਹਨਾਂ ਨੂੰ ਰਾਹਤ ਦਿੱਤੀ ਗਈ ਹੈ ਉਹਦਾ ਸਵਾਗਤ ਕਰਨਗੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜੋ ਸਥਿਤੀ ਹੈ ਇਸ ਵੇਲੇ ਪੰਜਾਬ ਦੀ ਬਣੀ ਵੀ ਹੈ, ਵੱਡੀ ਪੱਧਰ 'ਤੇ ਜਿੱਥੇ ਕਿਤੇ ਹੜ੍ਹ ਦਾ ਪਾਣੀ ਉਤਰ ਵੀ ਰਿਹਾ, ਹਾਲਾਂਕਿ ਇਹਨਾਂ ਦਿਨਾਂ ਜਦੋਂ ਆਪਾਂ ਗੱਲ ਕਰ ਰਹੇ ਹੁਣ ਫੇਰ ਨਵੇਂ ਸਿਰੇ ਤੋਂ ਹਿਮਾਚਲ 'ਚ ਬਾਰਿਸ਼ਾਂ ਹੋ ਰਹੀਆਂ, ਪੌਂਗ ਡੈਮ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਵੀ ਕੋਈ ਚੌਦਾਂ ਫੁੱਟ ਉੱਪਰ ਜਾ ਰਿਹਾ। ਉਹਦੇ ਪਹਿਲਾਂ ਤੀਹ ਗੇਟ ਖੁੱਲ੍ਹੇ ਪਏ ਫਲੱਡ ਵਾਲੇ, ਹੋਰ ਵੀ ਖੋਲ੍ਹਣੇ ਪੈ ਸਕਦੇ ਆ। ਤੇ ਉਹ ਪਾਣੀ ਜਦੋਂ ਬਿਆਸ 'ਚ ਜਾਂਦਾ ਹੈ, ਅੱਗੇ ਰਾਵੀ 'ਚ ਜਾਂਦਾ ਹੈ, ਅੱਗੇ ਜਾ ਕੇ ਸਤਲੁਜ 'ਚ ਮਿਲਦਾ ਤਾਂ ਹੋਰ ਤਬਾਹੀ ਦਾ ਕਾਰਨ ਬਣਦਾ। ਪਰ ਪਿਛਲੇ ਦਿਨਾਂ 'ਚ ਜਿਹੜਾ ਹੜ੍ਹ ਦਾ ਪਾਣੀ ਉਤਰਿਆ ਉਹਦੇ ਨਾਲ ਲੋਕਾਂ ਨੂੰ ਇੱਕ ਰਾਹਤ ਤਾਂ ਮਿਲੀ, ਪਰ ਬਿਮਾਰੀਆਂ ਵੱਡੀ ਪੱਧਰ 'ਤੇ ਫੈਲ ਰਹੀਆਂ। ਅੱਜ ਜਿਹੜੀ ਜਾਣਕਾਰੀ ਮਿਲੀ ਹੈ ਉਸ ਮੁਤਾਬਕ ਘੱਟੋ ਘੱਟ ਦੋ ਲੱਖ ਦੇ ਕਰੀਬ ਪਿਛਲੇ ਤਿੰਨ ਦਿਨਾਂ 'ਚ ਜਿਹੜੇ ਹੜ੍ਹ ਪੀੜਤ ਲੋਕ ਉਹ ਆਏ, ਜਿਨ੍ਹਾਂ ਨੂੰ ਵੱਡੀ ਪੱਧਰ 'ਤੇ ਚਮੜੀ ਦੀਆਂ ਬਿਮਾਰੀਆਂ, ਤੁਸੀਂ ਅੰਦਾਜ਼ਾ ਲਾਓ ਕਿ ਚਮੜੀ ਰੋਗ ਕਿੰਨੇ ਭਿਆਨਕ ਫੈਲ ਚੁੱਕਿਆ ਉਸ ਖੇਤਰ ਦੇ ਵਿੱਚ ਜਿੱਥੇ ਹੜ੍ਹ ਆਏ ਹੋਏ। ਇਸ ਤਰ੍ਹਾਂ ਫੇਫੜਿਆਂ ਦੀਆਂ ਬਿਮਾਰੀਆਂ, ਦੂਜੀਆਂ ਬਿਮਾਰੀਆਂ, ਜਿਹੜਾ ਕਿਹਾ ਜਾ ਰਿਹਾ ਸੀ ਨਾ ਕਿ ਜਿਵੇਂ ਜਿਵੇਂ ਹੜ੍ਹ ਉਤਰੇਗਾ ਅਸਲ ਲੜਾਈ ਤਾਂ ਉਸ ਤੋਂ ਬਾਅਦ ਲੜੀ ਜਾਏਗੀ, ਅਜੇ ਜ਼ਮੀਨਾਂ ਦੀ ਗੱਲ, ਫਸਲਾਂ ਦੀ ਗੱਲ ਤਾਂ ਬਾਅਦ ਦੀ ਗੱਲ ਹੈ, ਆਦਮੀਆਂ ਦੀ ਜ਼ਿੰਦਗੀ ਬਚਾਉਣ ਦਾ ਬੜਾ ਵੱਡਾ ਮਾਮਲਾ ਬਣਿਆ ਹੋਇਆ।
ਜੀ ਜੀ ਬਿਲਕੁਲ। ਹੂੰ
ਯਾਨੀ ਪਹਿਲੇ ਦੌਰ 'ਚ ਤਾਂ ਇੱਦਾਂ ਲੱਗ ਰਿਹਾ ਕਿ ਮਨੁੱਖੀ ਜ਼ਿੰਦਗੀ ਬਚਾਉਣ ਦੀ ਲੜਾਈ ਲੜੀ ਜਾਏਗੀ, ਕਿੰਨੇ ਬਚਾਏ ਜਾ ਸਕਦੇ, ਕਿੰਨੇ ਬਿਮਾਰੀ ਦਾ ਸ਼ਿਕਾਰ ਹੋ ਜਾਣਗੇ, ਆਉਣ ਵਾਲੇ ਸਮੇਂ ਦੇਖਿਆ ਜਾਏਗਾ।
ਜੀ
ਪਰ ਜੇ ਆਪਾਂ ਰਾਹਤ ਦੀ ਗੱਲ ਕਰਦੇ ਹਾਂ, ਵੱਖ ਵੱਖ ਜਥੇਬੰਦੀਆਂ ਇਸ ਰਾਹਤ ਖੇਤਰ ਦੇ ਵਿੱਚ ਲੱਗੀਆਂ ਹੋਈਆਂ। ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਵੀ ਆਪਣੇ ਪੱਧਰ 'ਤੇ ਸਫਾਈ ਮੁਹਿੰਮ ਜਿਹੜੇ ਮੰਤਰੀ ਹੈ ਆਪ ਹੜ੍ਹ ਵਾਲੇ ਖੇਤਰਾਂ 'ਚ ਪਹੁੰਚੇ ਹੈ।
ਹੂੰ
ਯਾਨੀ ਹਾਲਤ ਇਹ ਬਣੀ ਵੀ ਹੈ ਜਿਹੜੇ ਹੜ੍ਹ ਮਾਰੇ ਖੇਤਰਾਂ 'ਤੇ ਸਕੂਲ ਹੈ ਉੱਥੇ ਵੀ ਕਈ ਕਈ ਫੁੱਟ ਰੇਤਾ ਅਤੇ ਗਾਦ ਜਿਹੜੀ ਹੈਗੀ ਚੜ੍ਹੀ ਪਈ ਹੈ। ਮੈਂ ਦੇਖਿਆ ਕੋਈ ਥਾਂ 'ਤੇ ਮੰਤਰੀ ਜਿਹੜੇ ਹੈਗੇ ਟੀਚਰਾਂ ਦੇ ਨਾਲ ਲੱਗ ਕੇ ਸਕੂਲਾਂ ਦੀ ਸਫਾਈ ਕਰਨ ਲੱਗੇ ਹੋਏ ਆ। ਸੋ ਵੱਡੀ ਜੰਗ ਲੜੀ ਜਾ ਰਹੀ ਹੈ, ਉਹ ਜੰਗ 'ਚੋਂ ਕਿੰਨਾ ਜਲਦੀ ਪੰਜਾਬ ਬਾਹਰ ਆ ਸਕੇਗਾ ਇਹ ਤਾਂ ਦੇਖਿਆ ਜਾਏਗਾ। ਪਰ ਆਪਾਂ ਉਹ ਧਿਰ ਦਾ ਵੀ ਜ਼ਿਕਰ ਕਰਾਂਗੇ ਜਿਨ੍ਹਾਂ ਲਈ ਇਹ ਲੜਾਈ ਲੜੀ ਜਾ ਰਹੀ ਹੈ, ਉਹ ਹੈ ਕਿਸਾਨ ਧਿਰਾਂ।
ਜੀ ਜੀ
ਕਿਸਾਨ ਧਿਰਾਂ 'ਚ ਵੱਖ ਵੱਖ ਕਿਸਾਨ ਜਥੇਬੰਦੀਆਂ ਉਹ ਵੀ ਵੱਡੇ ਪੱਧਰ 'ਤੇ ਦੇਖੋ ਅਕਸਰ ਸਰਕਾਰਾਂ ਦੀ ਗੱਲ ਹੈ ਮੀਡੀਆ 'ਚ ਬਹੁਤ ਹੁੰਦੀ ਰਹਿੰਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਕਿਸਾਨ ਧਿਰਾਂ ਜਿਹੜੀ ਮਦਦ ਕਰ ਰਹੀਆਂ ਉਹਨਾਂ ਬਾਰੇ ਘੱਟ ਹੀ ਜਾਣਕਾਰੀ।
ਬਿਲਕੁਲ।
ਹੁਣ ਭਾਰਤੀ ਕਿਸਾਨ ਯੂਨੀਅਨ ਜਿਹਦੀ ਅਗਵਾਈ ਜੋਗਿੰਦਰ ਸਿੰਘ ਉਗਰਾਹਾਂ ਕਰ ਰਹੇ ਆ, ਆਪਾਂ ਚੈਨਲ 'ਤੇ ਆਉਣ ਪਹਿਲਾਂ ਪ੍ਰਧਾਨ ਨਾਲ ਗੱਲ ਕੀਤੀ ਉਗਰਾਹਾਂ ਜੀ ਨਾਲ, ਉਹ ਕਹਿੰਦੇ ਕਿ ਪੰਜ ਹਜ਼ਾਰ ਟਰੈਕਟਰ ਅਸੀਂ ਹੜ੍ਹ ਮਾਰੇ ਖੇਤਰਾਂ 'ਚ ਭੇਜ ਰਹੇ ਹਾਂ ਜਿਹੜੇ ਜ਼ਮੀਨਾਂ 'ਚੋਂ ਰੇਤ ਕੱਢਣ ਲਈ ਕੰਮ ਕਰਨਗੇ।
ਜੀ
ਇਸੇ ਤਰੀਕੇ ਨਾਲ ਪਸ਼ੂਆਂ ਲਈ ਚਾਰਾ, ਮਨੁੱਖਾਂ ਲਈ ਲੰਗਰ, ਕੱਪੜੇ, ਦਵਾਈਆਂ, ਵੱਡੀ ਪੱਧਰ ਤੇ ਇੰਤਜ਼ਾਮ ਕੀਤਾ ਜਾ ਰਿਹਾ।
ਹੂੰ
ਕਹਿੰਦੇ ਸਾਡਾ ਪਹਿਲਾ ਨਿਸ਼ਾਨਾ ਇਹੀ ਹੈ ਕਿ ਕਿਸ ਤਰ੍ਹਾਂ ਕਿਸਾਨੀ ਨੂੰ ਸੰਕਟ ਤੋਂ ਬਚਾਉਣਾ ਹੈ।
ਜੀ
ਇਸ ਤਰ੍ਹਾਂ ਇੱਕ ਹੋਰ ਵੱਡਾ ਆਗੂ ਹੈ, ਮੈਂ ਉਹਨਾਂ ਦਾ ਨਾਮ ਵੀ ਜ਼ਰੂਰ ਲੈਣਾ ਚਾਹਾਂਗਾ, ਬਲਵੀਰ ਸਿੰਘ ਰਾਜੇਵਾਲ, ਸੰਯੁਕਤ ਕਿਸਾਨ ਮੋਰਚੇ ਦੇ ਕੱਦਾਵਰ ਆਗੂ ਹੈ। ਉਹ ਰੋਪੜ ਦੇ ਇੱਧਰਲਾ ਜਿਹੜਾ ਖੇਤਰ ਹੈ ਦੁਆਬੇ ਵਾਲਾ, ਉਸ ਖੇਤਰ 'ਚ ਵੱਡੀ ਪੱਧਰ ਤੇ ਮਦਦ ਕਰ ਰਿਹਾ।
ਹੂੰ
ਬਲਕਿ ਉਹ ਇਸ ਨੀਤੀ ਮੁਤਾਬਕ ਚੱਲ ਰਿਹਾ ਕਿ ਅਗਲੇ ਦਿਨਾਂ 'ਚ ਜਦੋਂ ਪਾਣੀ ਉਤਰੇਗਾ, ਉਦੋਂ ਜਦੋਂ ਫਸਲਾਂ ਦੀ ਬਿਜਾਈ ਹੋਣੀ ਹੈ, ਕਿਸਾਨਾਂ ਨੂੰ ਬੀਜਾਂ ਦੀ ਲੋੜ ਪੈਣੀ ਹੈ, ਕਿਸਾਨਾਂ ਨੂੰ ਦਵਾਈਆਂ ਦੀ ਲੋੜ ਪੈਣੀ ਹੈ, ਪਸ਼ੂਆਂ ਦੇ ਚਾਰੇ ਦੀ ਲੋੜ ਪੈਣੀ ਹੈ, ਉਹਦੇ ਲਈ ਵੱਡੀ ਪੱਧਰ ਤੇ ਪ੍ਰਬੰਧ ਕੀਤਾ ਜਾ ਰਿਹਾ।
ਜੀ ਜੀ
ਜਿੱਥੇ ਜਾਣੀ ਸਰਕਾਰਾਂ ਲੱਗੀਆਂ ਵੀਆਂ ਹੈ, ਸਮਾਜ ਸੇਵੀ ਜਥੇਬੰਦੀਆਂ ਲੱਗੀਆਂ ਹੋਈਆਂ, ਸਿੱਖ ਸੰਸਥਾਵਾਂ ਲੱਗੀਆਂ ਹੋਈਆਂ, ਉੱਥੇ ਜਿਹੜਾ ਕਿਸਾਨ ਜਥੇਬੰਦੀਆਂ ਵੀ ਪੂਰੀ ਤਨਦੇਹੀ ਦੇ ਨਾਲ ਜੂਝ ਰਹੀਆਂ ਕਿ ਕਿਸੇ ਤਰੀਕੇ ਨਾਲ ਪੰਜਾਬ ਨੂੰ ਵੱਡੇ ਸੰਕਟ ਚੋਂ ਬਚਾਇਆ ਜਾ ਸਕੇ।
ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਹੈ ਜਿਹੜੀ ਉਹ ਸਾਂਝੀ ਕੀਤੀ।
ਜੀ, ਮਿਹਰਬਾਨੀ।
ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਪਿਛਲੀ ਦਿਨੀ ਜੋ ਪੰਜ ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕੀਤਾ ਗਿਆ ਸੀ, ਉਸ ਨੂੰ ਲੈ ਕੇ ਹਾਲਾਤ ਨੇ ਜਿਹੜੇ ਉਸ ਤੋਂ ਬਾਅਦ ਬਹੁਤ ਬਦਲੇ ਨੇ। ਵੱਡੇ ਪੱਧਰ ਦੇ ਉੱਪਰ ਜਿੱਥੇ ਪਿੰਡਾਂ ਦੇ ਵਿੱਚ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ, ਤਾਂ ਉੱਥੇ ਹੀ ਪ੍ਰਵਾਸੀ ਨੇ ਜਿਹੜੇ ਉਹ ਆਪਣੇ ਸੂਬੇ ਨੂੰ ਵਾਪਸ ਹੀ ਹੈ ਜਿਹੜੀ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਬਠਿੰਡਾ ਜੰਕਸ਼ਨ ਦੀ ਗੱਲ ਕਰੀਏ, ਲੁਧਿਆਣਾ ਦੇ ਰੇਲਵੇ ਜੰਕਸ਼ਨ ਦੀ ਗੱਲ ਕਰੀਏ, ਅਲੱਗ-ਅਲੱਗ ਥਾਵਾਂ ਤੇ ਇੱਕ ਵੱਡੀ ਭੀੜ ਹੈ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਹ ਸਮਾਂ ਜਿਹੜਾ ਉਹ ਪ੍ਰਵਾਸੀ ਮਜ਼ਦੂਰਾਂ ਦੇ ਪੰਜਾਬ ਆਉਣ ਦਾ ਸੀ, ਜਦੋਂ ਕਿ ਫਸਲ ਦੀ ਕਟਾਈ ਹੋਣੀ ਸੀ, ਪਰ ਇਸ ਸਮੇਂ ਸਾਰੇ ਦੇ ਸਾਰੇ ਪ੍ਰਵਾਸੀ ਨੇ ਜਿਹੜੇ ਉਹ ਵਾਪਸ ਜਾਂਦੇ ਵਿਖਾਈ ਦੇ ਰਹੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਪ੍ਰਵਾਸੀਆਂ ਦਾ ਪੰਜਾਬ ਆਉਣਾ, ਇੱਥੇ ਆ ਕੇ ਕੰਮਕਾਜ ਕਰਨਾ, ਇਸ ਬਾਰੇ ਜ਼ਰੂਰ ਜਿਹੜੀ ਜਾਣਕਾਰੀ ਹੈ ਉਹ ਸਾਡੇ ਨਾਲ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰੋ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।